ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ ਆ? ਤੇ ਮਾਰਨਿੰਗ ਤੇ ਘੜੀ ਬੰਦ ਆ। ਮਾਰਨਿੰਗ ਦੇ ਕਿੰਨੇ ਵੱਜ ਗਏ ਦੱਸੋ? ਇਹ ਜਿਮ ਜਾ ਕੇ ਬੰਦ ਆ
ਅੱਠ ਵੱਜ ਗਏ ਨੇ।
ਵੱਜ ਗਏ ਹੋਣੇ ਅੱਠ। ਮਾਰਨਿੰਗ ਤੁਹਾਡੀ ਕਾਹਦੀ, ਦੁਪਹਿਰਾ ਚੜ ਗਿਆ ਵਾ।
ਅੱਠ। ਗੁਰਦੀਪ ਤੇ ਤੁਸੀਂ ਕੈਬ ਚੈੱਕ ਕਰ ਸਕਦੇ ਹੋ, ਹਰਜੀਤ ਕੌਰ ਆ ਚੁੱਕੀ ਆ।
ਤੇ ਦੁਪਹਿਰਾ ਚੜ ਗਿਆ ਵਾ,
ਤੇ ਜਿੱਦਾਂ ਕਿ ਬੜਿਆਂ ਨੇ ਮੈਸੇਜ, ਭਾਈ ਤੁਸੀਂ ਕਿਹੜੇ ਅ, ਕਮਰੇ 'ਚ ਰਹੋਗੇ? ਅਸੀਂ ਇਸ ਕਮਰੇ 'ਚ ਰਹਿੰਦੇ ਆ ਜੀ।
ਇਹਦਾ ਇਧਰੋਂ ਦਰਵਾਜ਼ਾ ਬੰਦ ਕਰਤਾ।
ਇਧਰੋਂ ਦਰਵਾਜ਼ਾ ਬੰਦ ਕਰਤਾ, ਇਹ 'ਚ ਤਿੰਨ ਬੈੱਡਰੂਮ ਆ ਜੀ ਹੁਣ ਸਾਡੇ।
ਕਿਉਂਕਿ ਇਹ
ਤੇ ਇਹ
ਸਹੀ ਗੱਲ ਆ, ਤਿੰਨ ਬਰ
ਸਾਡੇ ਤਿੰਨਾਂ ਕਮਰਿਆਂ ਜਿੱਡਾ ਇੱਕੋ ਕਮਰਾ।
ਹਾਂਜੀ, ਇਹਦੇ 'ਚ ਰਹਿੰਦੇ ਆ। ਤੇ ਬਾਕੀ ਜਿਹੜੀ ਅੱਜ ਮੁੱਦਾ ਜਿਹੜਾ ਚੱਲਣ ਦਿਆ ਆ, ਮੁੱਦਾ ਥੋੜਾ ਚੱਲਣ ਦੀ ਹਲਟੀ ਦਾ। ਬਾਬਾ ਜੀ ਆਏ ਨੇ, ਜਾਓ ਮੰਮੀ। ਹਰਜੀਤ ਕੌਰ ਜਾ ਰਹੇ, ਟੇਢੇ ਜਿਹੇ ਹੋ ਗਏ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਹਾਂ ਦੀਆਂ ਨਾੜਾਂ ਦੇ ਮਸਲ ਚੈੱਕ ਹੈਂ।
ਬਸ ਆਈ ਸੀ, ਚੱਲ ਗਏ ਤੇ ਮਸਾ ਚੱਲ ਗਈ ਤੇ ਆਈ ਸੀ।
ਸੋ ਚਲੋ ਬਾਕੀ ਗੱਲਾਂ ਬਾਅਦ ਚੋਂ। ਇੱਕ ਚੀਜ਼ ਲਿਆਂਦੀ ਆਪਾਂ ਮਿਸਤਰੀਆਂ ਲਈ,
ਔਰ ਸਾਡੀ ਸੰਦੀਪ ਨੇ ਫੋਰਮੈਨੀ ਦਾ ਕੰਮ ਸ਼ੁਰੂ ਕਰਤਾ, ਬੁਟੀਕ ਦਾ ਕੰਮ ਛੱਡ ਕੇ ਫੋਰਮੈਨ ਬਣ ਗਈ ਆ।
ਹਾਂ,
ਚੱਕੋ ਜੀ।
ਇਹ ਵਾਲੀ ਮੇਰੇ ਲਈ ਰਹਿ ਗਈ, ਮੈਂ ਆਪ ਲਈ।
ਨਹੀਂ ਆ ਪਾ ਦਿੰਦੇ ਤੇ
ਤੂੰ ਫੌਜੀ ਬਣ ਜਾ। ਅਮਨ ਮੇਰਾ ਮੋਰੀ।
ਇਹ ਮੈਂ ਮੰਗਾਈਆਂ ਸੀਗਾ ਕਿਤੇ, ਮੰਨ ਲਓ ਉਹ ਜਦੋਂ ਮੋਟਰ ਮੋਟਰ ਤੇ ਮਤਲਬ ਪੈਲੀ ਪੁੱਜ, ਇਹ ਛਾਂ ਦਾ ਬੜਾ ਕੰਮ ਦਿੰਦੀਆਂ ਤੇ ਇਹ ਫਾਇਦਾ ਆ। ਇਹ ਅਵਲ ਦੇ ਵੀ ਪਾ ਗਈ। ਚੱਲ ਇਹ-
ਅਮਨ ਵੀ ਧੁੱਪ ਨਾ ਲੱਗੇ ਅਮਨ ਦੇ ਸਿਰ ਨੂੰ।
ਅਮਨ ਵੀ ਫਿਰ ਕੈਮਰਾਮੈਨ ਬਣਿਆ ਨਾ।
ਅਮਨ ਅਜੇ ਸੁਸਤੀ ਜਾ, ਉਹ ਲੇਟ ਉੱਠੀ ਆ ਤੇ ਅਮਨ ਦੇ ਵੀ ਟੋਪੀ ਪਾ ਦਿੱਤੀ ਗਈ।
ਅਮਨ ਸ਼ਕਲ ਦਿਖਾਈ ਜਾਵੇ ਸਾਨੂੰ ਆਪਦੀ। ਵੈਰੀ ਗੁੱਡ, ਸੋਹਣੀ ਲੱਗ ਰਹੀ ਹੈ, ਧੁੱਪ ਨਹੀਂ ਲੱਗ ਰਹੀ ਹੈ।
ਬੜੀ ਨਾਈਸ ਲੱਗ ਰਹੀ।
ਤੁਸੀਂ ਤਾਂ ਕਹਿੰਦੇ ਸੀ ਕਿ ਸਾਡੀ ਹੈਲਥੀ ਆਪਦੀ ਹੈਗੀ ਆ, ਤੇ ਤੂੰ ਨਵੀਂ ਲੈ ਕੇ ਆਇਆ।
ਨਹੀਂ ਹੈਗੀ, ਇੱਕ ਇੱਕ ਵੱਡੀ ਲਿਆ ਕੇ ਦਿੱਤੀ ਉਹਨਾਂ ਨੂੰ।
ਇੱਕ ਵੱਡੀ ਲਿਆਤੀ, ਇੱਕ ਛੋਟੀ ਸੀਗੀ।
ਇਹਦੇ ਕਰਕੇ ਤਾਂ ਉਹਨਾਂ ਤੀਹ ਹਜ਼ਾਰ ਰੁਪਈਆ ਘਟਾਇਆ ਵਾ ਹਲਟੀ ਕਰਕੇ। ਤੇ ਆ ਜਾਓ ਬਾਈ, ਇਹਨੂੰ ਅਨਬਾਕਸਿੰਗ ਕਰੀਏ।
ਆਏ ਬਾਬਾ ਜੀ,
ਆਲਾ ਮੋਟੀ ਫੜ ਨਹੀਂ ਚੱਕ ਮਨੀ ਮਨੀ ਚੱਕ, ਦੋ ਹੱਥਾਂ ਨਾਲ ਚੱਕ ਲਾ।
ਵੈਸੇ ਮੈਨੂੰ ਨਹੀਂ ਸੀ ਪਤਾ ਹੈਲਥੀ ਹੈਲਥੀ
ਇਹਨੂੰ ਨਹੀਂ ਪਤਾ ਇਹ ਕੀ ਹੁੰਦੀ ਹੈ, ਇਹ ਹੁੰਦੀ ਆ ਉਹ
ਚੱਕੋ।
ਉਹ ਜਿਹੜੀ ਗੂੰ ਕਰਦੀ ਚਲਾ ਕੇ ਹੁਣ ਚੱਲ ਚੱਕ ਮੰਮੀ ਨੂੰ ਚੁਕਾ ਦੇ।
ਡਰਿਲ ਵਾਂਗੂ ਹੀ ਹੁੰਦੀ ਮਾਰੇ ਢਾਉਣ ਵਾਸਤੇ।
ਉਹ ਚੱਕ। ਜ਼ੋਰ ਜਵਾਨੀ ਧੰਨ ਪੱਲੇ, ਫਿਰ ਜੱਟ ਸਿੱਧਾ ਕਿਉਂ ਚੱਲੇ। ਹੁਣ ਐ ਨਾ ਕਿ ਉਹ ਕੁੜੀਆਂ ਤੋਂ ਕੰਮ ਕਰਾਉਂਦੇ, ਬਹੁਤ ਤਗੜੀ ਕੁੜੀ ਐ, ਟੈਨਸ਼ਨ ਨਾ ਲਓ। ਖਾਧੀਆਂ ਖਰਾਕਾਂ ਕੰਮ ਆਉਣੀਆਂ।
ਦਿਮਾਗ ਬਸ ਹੋਣੀ ਬਿਮਾਰੀਆਂ ਜੀਆਂ ਨੇ ਢਿੱਲੇ ਪਾਤਾ।
ਸ਼ਾਵਾ ਜੀ, ਇੱਧਰ ਹੀ ਕਰ ਲਗਿਆ ਅਨਬਾਕਸਿੰਗ।
ਓਕੇ।
ਉਹ ਟੇਬਲ ਤੇ ਲੈ ਚੱਲ, ਉੱਥੇ ਕਰ ਲੈਨੇ ਆ। ਸੋ ਆ- ਅਸੀਂ ਇੱਕ ਮਾਫੀ ਚਾਹਾਂਗੇ, ਘਰ ਬੰਨ ਦਿਆ ਆ ਬਾਈ। ਅਸਲ 'ਚ ਇੱਕ ਪਾਸੇ ਸਾਨੂੰ ਦੁੱਖ ਵੀ ਬੜਾ, ਕਿਉਂਕਿ ਅਸੀਂ ਛੋਟੇ ਹੁੰਦੇ ਹੀ ਇਸ ਘਰ 'ਚ ਵੱਡੇ ਹੋਏ ਆ। ਚਲੋ ਉਹ ਕਹਿੰਦੇ ਹੁੰਦੇ ਜੋ ਕੰਮ ਤੁਹਾਡੇ ਮਾਪਿਓ ਤੋਂ ਹੋ ਗਿਆ ਉਹ ਤੁਹਾਡੇ ਤੋਂ ਨਹੀਂ ਹੋਣਾ, ਤੇ ਜੋ ਤੁਹਾਡੇ ਤੋਂ ਹੋ ਗਿਆ ਤੁਹਾਡੇ ਜਵਾਕਾਂ ਤੋਂ ਨਹੀਂ ਹੋਣਾ। ਤੇ ਪਰ ਅਸੀਂ ਟਰਾਈ ਕਰਦੇ ਆ, ਪਰ ਕਰ ਨਹੀਂ ਸਕਦੇ। ਬੜੇ ਮੈਸੇਜ ਯਾਰ, ਦੋ ਸੌ ਪਰਸੈਂਟ ਹੀ ਲੈਂਟਰ ਖਤਮ ਸੀਗਾ ਤੇ ਪਾਉਣਾ ਤਾਂ ਪੈਣਾ ਹੀ ਸੀਗਾ।
ਔਰ ਸਾਨੂੰ ਹਾਂ ਇਹ ਤਾਂ ਹੈ, ਸਾਨੂੰ ਫੀਲ ਵੀ ਬਹੁਤ ਹੋਇਆ ਵਾ, ਮੰਮੀ ਨੂੰ ਵੀ ਫੀਲ ਹੋਇਆ, ਪਰ ਇਹ ਆ ਕਿ ਇਦੋਂ ਬੈਟਰ ਕੋਈ ਨੁਕਸਾਨ ਨਾ ਹੋ ਜੇ, ਤਾਂ ਸਾਨੂੰ ਇਹ ਬੈਟਰ ਲੱਗਾ ਕਿ ਢਾਹ ਕੇ ਬਣਾ ਲਈਏ। ਦੂਸਰੀ ਗੱਲ, ਸਾਡੇ ਕੋਲ ਹੋਰ ਜਗ੍ਹਾ ਉਧਰ ਕਿਤੇ ਵੀ ਨਹੀਂ ਹੈਗੀ, ਕਿਉਂਕਿ ਉਧਰ ਸਾਰੇ ਆਲਰੇਡੀ ਸ਼ੈੱਡ।
ਬਾਕੀ ਬੜੇ ਮੈਸੇਜ ਆਉਂਦੇ ਕਿ ਪੁਰਾਣਾ ਘਰ ਇੱਧਰ ਸੀ, ਉਹ ਕਹਿਣਾ ਯਾਰ ਸਾਡੇ ਹੁਣ ਅਸੀਂ ਮੱਝਾਂ ਜ਼ਿਆਦੀਆਂ ਵਧਾ ਬੈਠੇ ਆ, ਸੌ ਤੋਂ ਪਲੱਸ ਸਾਡੇ ਕੋਲ ਐਨੀਮਲ ਆ, ਤੇ ਉਹ ਵੀ ਹੁਣ ਦਿਨੋਂ ਦਿਨ ਵੱਧ ਰਹੇ ਆ, ਘਟ ਨਹੀਂ ਰਹੇ, ਤੇ ਉਹਨਾਂ ਲਈ ਵੀ ਥਾਂ ਜ਼ਰੂਰੀ ਆ।
ਹਾਂ,
ਆਪਾਂ ਆਪਾਂ ਸਾਰ ਸਕਦੇ ਆ ਥੋੜੇ ਥਾਂ 'ਚ, ਪਰ ਉਹਨਾਂ ਦਾ ਨਹੀਂ ਸਰਦਾ ਬਈ ਥੋੜੇ ਥਾਂ 'ਚ।
ਇਸ ਲਈ ਅਸੀਂ ਜਿਹੜੀ ਤਿੰਨ ਚਾਰ ਪੰਜ ਛੇ ਮਹੀਨੇ ਤੰਗੀ ਆ ਉਹ ਝੱਲ ਲਾਂਗੇ, ਪਰ ਆਪਦੇ ਬਸ
ਹਾਂ, ਮੰਨੀ ਨੇ ਤੇ ਚਲੀ ਜਾਣਾ, ਇਹਨੇ ਕਾਦੀ ਤੰਗੀ, ਇਹਨੇ ਆਪਦੇ ਟੋਰ ਨਾ ਸਾਡੀ ਤੰਗੀ ਭਾਜੀ।
ਤੰਗੀ 'ਚ ਤਾਂ ਅਸੀਂ ਬੈਠੇ ਆ।
ਹਾਂ, ਆ ਚੱਕ ਬਾਈ, ਇਹ ਦੇਖੋ ਕਿੱਡਾ ਵਧੀਆ ਨੂੰ ਰੇੜੇ ਰੂੜੇ ਲੱਗਿਆ ਐ, ਟੇਚੀ ਕੇਸ ਆਵੇ, ਜਿਵੇਂ ਮਰਜ਼ੀ ਹਨਾ ਰੇੜ ਕੇ ਨੂੰ ਲਿਜਾ ਸਕਦੇ ਆ।
ਤੂੰ ਤਾਂ ਆਪਦਾ ਟੌਰ ਨਾਲ ਉੱਥੇ ਜਾਓ।
ਪਰ ਇਹ ਹੁਣ ਹੀ ਆਪਾਂ ਰੇੜ ਕੇ ਲਿਜਾ ਸਕਦੇ, ਬੰਦਿਆਂ ਦੇ ਹੱਥ ਚਲੀ ਗਈ ਤੇ ਉਹਨਾਂ ਨੇ ਤਾਂ ਫੜ ਕੇ ਖੋਹ ਪਿੰਜੂ ਕਰ ਦੇਣੀ ਹੈ।
ਨਹੀਂ ਅੱਗੇ ਵੀ ਹਲਟੀ। ਪਹਿਲਾਂ ਟੋਪੀਆਂ ਦੱਸੋ ਇਹਨਾਂ ਦੇ।
ਐਵੇਂ ਕਿਵੇਂ ਕਹੂੰ ਪਿੰਜੂ ਕਰਦਾ।
ਸਾਰੇ ਸਾਨੂੰ ਜ਼ਰੂਰ ਦੱਸੋ। ਪਰ ਇਹ ਇਹ ਬਹੁਤ ਵਧੀਆ, ਬਾਹਰ ਵੀ ਲੋਕੀ ਧੁੱਪ ਤੋਂ ਬਈ ਐ ਪਾ ਕੇ ਮੂੰਹ ਤੇ ਛਾਂ ਰਹਿੰਦੀ, ਕੰਮ ਕਰਨਾ ਸੌਖਾ।
ਲੋੜ ਤਾਂ ਉਦੋਂ ਸੀ ਜਦੋਂ ਉਧਰੋਂ ਸਾਰਾ ਸਮਾਨ ਢਾਉਣਾ ਸੀ, ਹੁਣ ਤਾਂ ਸਾਰਾ ਅੰਦਰ ਅੰਦਰ ਕੰਮ ਰਹਿ ਗਿਆ, ਹੁਣ ਇਹਦੇ ਕੀ ਫਾਇਦਾ।
ਹਾਂ,
ਨਹੀਂ ਤੁਹਾਨੂੰ ਵਿਖਾ ਕੇ ਅਸੀਂ ਨਾਲ ਚੱਲਦੀ ਤੇ ਚਲਾ ਕੇ ਵਿਖਾਉਣੇ।
ਉਹਨੇ ਆਪਾਂ ਨੂੰ ਫੀਲਿੰਗਾਂ ਪੂਰੀਆਂ ਕਰਤੀਆਂ ਕਿ ਤੁਸੀਂ ਫੀਲ ਕਰੋ ਕਿ ਤੁਸੀਂ ਫੋਰਨ ਦੇ ਵਿੱਚ ਕੰਮ ਕਰ ਰਹੇ ਹੋ।
ਲੈ ਵੀ ਮਿੱਤਰਾ, ਮੰਮੀ ਮੰਮੀ ਨੂੰ ਆ ਲੈਂਦੀ ਯਾਰ,
ਮੰਮੀ ਤਾਂ ਰਾਜੂ ਹੋਣਾ ਦੁਆਲੇ ਹੋ ਗਈ ਚੱਲ।
ਉਹਨਾਂ ਨਾਲ ਲੜੀ ਜਾਂਦੀ ਬਸ, ਉਹਦਾ ਤਾਂ ਉਧਰ ਹੀ ਇੱਟ ਖੜਕਾ।
ਭਾਈ ਉਹ ਵੀ ਗਰਮੀ ਬਹੁਤ ਆ, ਪਸ਼ੂਆਂ ਦਾ ਬੁਰਾ ਹਾਲ ਆ, ਉਹ ਵੀ ਧਿਆਨ ਘੱਟ ਦਿੰਦੇ।
ਲੈ ਵੀ ਆਹ ਹੁੰਦੀ ਹਲਟੀ, ਤੇ ਪਹਿਲਾਂ ਇਹ ਚੁੱਕੀ ਆ ਨਿਕਲਿਆ ਵਾ ਕਾਪੀ ਇਹਦੀ।
ਕਾਪੀ ਜਾਂਦੀ।
ਹਾਂ
ਕਿਵੇਂ ਆ ਇਹਨੂੰ ਆਰਗੇਨਾਈਜ਼ ਕਰਨਾ ਸਾਰਾ ਕੁਛ ਹੁੰਦਾ।
ਲੈ ਲੈ, ਇੱਡੀ ਤਾਂ ਭਾਰੀ ਮਸਾਂ ਲੈ ਕੇ ਜਾਵਾਂਗੇ ਆਪਾਂ ਤੇ ਫੇਰ ਵੀ ਮਸਾਂ ਚੁੱਕ ਕੇ ਆਪਾਂ ਹੀ ਮੈਨੂੰ ਲੱਗਦਾ ਥੱਲੇ ਆ ਜਾਣਾ ਮੋਰਾ ਕੱਢਦੇ ਕੱਢਦੇ।
ਨਹੀਂ ਨਹੀਂ
ਮੂਰਾ ਕੱਢਣਾ ਤੁਸੀਂ ਇਹਦੇ ਨਾਲ?
ਹੋਰ ਆ ਇਹਦੇ ਬਰਮੇ ਤਿੱਖੇ ਤਿੱਖੇ ਚੱਕ ਮੰਨੇ।
ਇੱਕੋ ਹੀ ਵਰਮਾ।
ਦੋ ਆ
ਦੋ ਆ ਵੇਖ ਏਡਾ ਤਿੱਖਾ।
ਸੱਬਲ ਜਿੱਡਾ ਵਰਮਾ, ਮਾੜੀ ਜਿੱਡਾ ਆਹ ਵਰਮਾ ਚੈੱਕ ਕਰੋ।
ਦੇਖ, ਪਹਿਲਾਂ ਲੋਕੀ ਸੱਬਲਾਂ ਨਾਲ ਧੋਂਦੇ ਹੁੰਦੇ ਸੀ, ਕਰਦੇ ਹੁੰਦੇ ਸੀ, ਤੇ
ਨਾ
ਇਹ ਵੀ ਮੰਨੀ ਸੱਬਲਾਂ ਨੂੰ ਟੈਕਨੋਲੋਜੀ ਦੇ ਹਿਸਾਬ ਨਾਲ ਚੱਲਣਾ ਪੈਂਦਾ, ਦੁਨੀਆਦਾਰੀ ਦੇ ਹਿਸਾਬ ਨਾਲ ਬਈ,
ਹੁਣ ਵੇਖ
ਚੱਲ
ਜਿਵੇਂ ਦੀ ਦੁਨੀਆ ਉਵੇਂ ਦਾ ਚੱਲਣਾ ਪੈਂਦਾ। ਲੱਖ ਕਹੀ ਜਾਈਏ
ਕਿੱਥੋਂ ਲਿਆ ਗਈ
ਨਵੀਆਂ ਗੁੱਡੀਆਂ ਨਵੇਂ ਪਟੋਲੇ।
ਦੁਕਾਨ ਤੋਂ
ਮੋਗਿਓ ਲਿਆਇਆ ਨਾ ਕੱਲ, ਇਹ ਇਹੀ ਤਾਂ ਲੈ ਕੇ ਤਾਂ ਆਇਆ।
ਕੱਲ ਉਹ ਮਿਸਤਰੀ ਕਹੀ ਤੇ ਜਾਂਦੇ ਬਾਈ ਲਿਆ ਦਿਓ ਲਿਆ ਦਿਓ ਸਾਨੂੰ।
ਹਾਂ,
ਭਰਾਵਾ, ਪਰਸੋਂ ਨਾ ਉਹਨਾਂ ਦੀ ਲਾਈਟ ਚੱਲਦੀ ਸੀਗੀ, ਉਹਨੇ ਬਿਜਲੀ ਵਾਲੇ ਨੇ ਉੱਧਰੋਂ ਲਾਈਟ ਬੰਦ ਕਰਤੀ ਤੇ ਉਹਦਾ ਕਹਿੰਦਾ ਇਹ ਲਾਈਟ ਚਲੀ ਗਈ।
ਉਹਨਾਂ ਨੂੰ ਲੱਗਿਆ ਲਾਈਟ ਗਈ ਆ।
ਮੈਨੂੰ ਵਾਰ ਵਾਰ ਪੁੱਛੇ, ਭੈਣ ਲਾਈਟ ਆ ਗਈ? ਮੈਂ ਕਿਹਾ ਨਹੀਂ ਭਰਾਵਾ, ਲਾਈਟ ਨਹੀਂ ਆਈ।
ਆ ਕੀ ਤੇਲ ਤੂਲ ਨਿਕਲੇ ਇਹਦੇ ਚ?
ਜੱਬੀ ਗਏ, ਤੇਲ ਨਿਕਲਦਾ ਹੋਣਾ।
ਉਹ ਦਿਲ ਘਟਦਾ ਉਹਨਾਂ ਦਾ ਵੀ ਇਹ।
ਆਹ ਚਾਬੀ ਦੀ ਮੇਰੇ ਹਿਸਾਬ ਨਾਲ
ਹੂੰ ਲੈ ਲੱਗ ਗਈ ਦੂਜੀ।
ਪਰ ਇਹ ਗੱਲ ਆ,
ਗੱਲ ਦੂਜਾ
ਦੂਜਾ ਪਾਸਾ।
ਕਾਫੀ ਸਾਰੀਆਂ ਚੀਜ਼ਾਂ ਆਪਾਂ ਨੂੰ ਵੀ ਸਿਖਾਈਆਂ ਹੋਈਆਂ ਘਰੇ, ਹਰ ਕੰਮ ਨੂੰ ਆਪਾਂ ਕਰ ਸਕਦੀਆਂ, ਐਦਾਂ ਨਹੀਂ ਕਿ ਨਾਜ਼ੁਕ ਜਿਹੀਆਂ ਵਾਂ।
ਪਾਸਾ।
ਨਾਜ਼ੁਕ ਜੀਆਂ ਨਹੀਂ ਇਹ।
ਹੂੰ
ਹਾਂ, ਹਰ ਹਰ ਤਰ੍ਹਾਂ ਦਾ ਘਰ ਦਾ ਕੰਮ,
ਤੁਸੀਂ ਕਰ ਸਕਦੀਆਂ, ਮੈਂ ਨਹੀਂ ਕਰ ਸਕਦੀ।
ਆਵਾਂ ਤੂੰ ਤਾਂ ਬੇਈਮਾਨੀ ਤੇਰੇ 'ਚ ਵੜੀ ਹੋਈ ਪੂਰੀ।
ਬੰਦਿਆਂ ਵਾਲਾ ਕੰਮ ਸਾਰਾ ਕਰ ਸਕਦੇ।
ਹੂੰ
ਹੂੰ
ਕੋਈ ਬੇਈਮਾਨੀ ਨਹੀਂ ਬੜੀ ਭਾਈ, ਆਪਣੇ ਕੋਲ ਹੀ ਹਿੱਲਿਆ ਜਾਂਦਾ।
ਅਮਨ, ਇਹ ਹੁਣ ਹੀ ਹੋ ਗਿਆ। ਪਹਿਲਾਂ ਵੇਖ ਐਡੀਆਂ ਐਡੀਆਂ ਪੱਠਿਆਂ ਦੀਆਂ ਪੰਡਾਂ ਚੱਕ ਕੇ ਲਿਆਉਣੀਆਂ, ਕਦੀ ਕੋਈ ਫਰਕ ਹੀ ਨਹੀਂ ਸੀ। ਨਾਲੇ ਪੱਠੇ ਵੱਢਣੇ।
ਮੈਂ ਦਸ ਸਾਲ ਮੱਝਾਂ ਕੱਲੀ ਨੇ ਸਾਂਭੀਆਂ।
ਮੈਂ ਤੇ ਸੰਦੀਪ ਨੇ ਤਾਂ ਕਿੰਨੀਆਂ ਪੱਠਿਆਂ ਦੀਆਂ ਪੰਡਾਂ ਢੋਈਆਂ, ਇਹ ਉਹ ਕੀਤਾ।
ਮੈਂ ਇੰਨਾ ਗੋਹਾ ਸੱਟਿਆ ਸੀ ਨਾ ਕੰਧੋਂ ਪਾਰ।
ਨਾ ਅਸੀਂ ਤਾਂ ਮੱਝਾਂ ਸਾਰ ਕੇ ਲਿਆਉਂਦੇ ਹੁੰਦੇ ਸੀ, ਉਹ ਧਰਮਕੋਟ ਤੱਕ ਮੱਝਾਂ ਚਾਰ ਕੇ ਸਾਰਾ ਦਿਨ।
ਆ ਸਾਰੇ ਚਾਰ ਕਿਲੋ ਹੁੰਦੇ, ਤੁਸੀਂ ਕਿਤਾ ਲੋ ਘਰ ਚਾਰ ਤੀਆਂ।
ਪਰ ਅਸੀਂ ਕੁੜੀਆਂ ਸੀ ਨਾ,
ਤੇ ਉਹਨੂੰ ਦੱਸਿਆ ਨਾ ਅਸੀਂ ਵੀ ਅਸੀਂ ਚਾਰ ਦਿਨ ਆਏ ਮੱਝਾਂ।
ਆ ਵੀ ਕੋਈ ਪਰਵਾਹ ਨਹੀਂ ਸੀ ਹੁੰਦੀ।
ਫੜ ਕੇ ਰੱਖ ਇਹਨੂੰ, ਮਾੜਾ ਵੇਖੀਏ ਹਾਂ ਕੀ ਹਿਸਾਬ ਕਿਤਾਬ ਇਹਦਾ।
ਗੁੱਗੂ, ਐ ਨਹੀਂ ਕਹੀਦਾ ਹੁੰਦਾ, ਉਦੋਂ ਦੇ ਸਮੇਂ ਆ ਨਾ, ਹੁਣ ਤਾਂ ਕੁੜੀਆਂ 'ਚ ਫਰਕ ਨਹੀਂ ਕਰਦੇ, ਪਰ ਅੱਜ ਤੋਂ
ਉਹਦੀ ਜਵਾਨੀ ਦੀਆਂ ਗੱਲਾਂ।
ਖਿੱਚ ਧੱਕ ਇਹਨੂੰ ਅੰਦਰ ਨੂੰ,
ਪੰਦਰਾਂ ਵੀਹ ਸਾਲ ਪਹਿਲਾਂ ਬੜਾ ਫਰਕ ਹੁੰਦਾ ਸੀਗਾ।
ਨਾਲੇ ਵੱਡੀ ਗੱਲ ਉਹ ਨਾ ਆਪਣੇ ਪਿੰਡ 'ਚ ਕੁੜੀਆਂ ਨੇ ਕੰਮ ਕੀਤਾ ਨੀ ਜਿੰਨਾ ਆਪਾਂ ਮੰਮੀ ਨੇ ਕੰਮ ਲਿਆ।
ਚੱਲ।
ਹਾਂ, ਇਹ ਤਾਂ ਹੈ, ਆਪਾਂ ਕੰਮ ਤਾਂ ਬਹੁਤ ਕੀਤਾ।
ਇੱਥੇ ਹੀ ਨਾ ਚਲਾ ਦੀ, ਲੈ
ਇਹ
ਲੈ।
ਚੱਲ ਗਈ ਊ।
ਉਹ ਉਹ ਪਾੜਤਾ ਉਹਨੇ।
ਸੰਦੀਪ, ਦੁਬਾਰਾ ਚੱਕੋ।
ਇਹ ਕੱਸਣਾ ਹੁੰਦਾ ਐ ਹੀ ਥੋੜੀ ਹੁੰਦਾ ਵਾ।
ਇਹ ਉਹੀ ਵੇਖੀ ਨਾ ਇਹਦੇ ਚ ਕਿਵੇਂ ਕੱਸਿਆ ਜਾਂਦਾ ਵਾ।
ਉਹਦਾ ਮੈਨੂਅਲ ਪੜੋ ਨਾ।
ਇਹ ਕੀ ਤੇਲ ਤੂਲ ਨਿਕਲੀ ਜਾਣਾ।
ਪਹਿਲੀ ਲੈ ਅਮਨ,
ਮੰਡੀ ਦੇ ਐ ਮੂੰਹ ਕਿਉਂ ਬਣਾਇਆ?
ਆ ਲੈ ਆ ਲੈ,
ਇਹ ਗਰਮੀ ਆ।
ਮੇਰਾ ਮੂੰਹ ਤੁਸੀਂ ਬਣਾ ਦਿੰਨੇ ਆ, ਮੈਂ ਜਿੰਨਾ ਮਰਜ਼ੀ ਚੰਗਾ ਕਰ ਲਾਂ, ਤੁਸੀਂ ਮੇਰੀ ਬੇਇੱਜ਼ਤੀ ਕਰਦੇ।
ਕਿਉਂ ਬਣਾਇਆ ਮੂੰਹ?
ਆ ਫੜੋ।
ਕੀ ਬੇਇੱਜ਼ਤੀ ਕਰਦੀ।
ਚੱਲ ਨੀ ਮੰਨੀ, ਚਲਾ ਕੇ ਵੇਖੀਏ ਚੱਲ।
ਚੱਲ ਨੀ ਮੰਡੀ ਚੱਲ।
ਹਾਂ,
ਜਾ ਚਲਾ ਕੇ ਵੇਖ।
ਉਹ ਤੁਹਾਡੀ ਨੂੰ ਭਾਰੀ ਕਿੰਨੀ ਓਏ।
ਤੇ ਤੂੰ ਮੇਰੇ ਤੋਂ ਚੁਕਾ ਕੇ ਲਿਆਇਆ, ਤੈਨੂੰ ਭਾਰੀ ਲੱਗਦੀ ਹੈ।
ਆ ਲੈਟ ਹੈਗੀ ਇੱਥੇ? ਕਿੱਥੇ ਚਲਾ ਕੇ ਵੇਖਿਆ? ਕਿੱਥੇ ਚਲਾ ਕੇ ਵੇਖੀਏ?
ਉੱਠ, ਉਹ ਬਾਹਰ ਹੀ ਚੱਲਣੀ ਜਿੱਧਰ ਲਾਈਟ ਆਉਂਦੀ, ਲਾਈਟ ਇੱਥੇ ਹੀ ਆਉਂਦੀ।
ਇੱਥੋਂ ਨਾ ਕਿਤੇ ਭੰਨ ਤੋੜ ਦਈ।
ਆਹ।
ਹੈਂ?
ਪੌੜੀਆਂ ਤੇ ਚਲਾ ਕੇ ਦੇਖ ਲੈ।
ਕਰਨੀਆਂ ਉਹਨਾਂ ਨੇ ਕਿੱਧਰ ਦੀ ਚੜ ਕੇ ਛੱਤ ਢੋਲ ਜਾਣਾ, ਰਹਿਣ ਦੇ ਤੇ ਮਗਰ ਨਾ ਲੱਗਦੀ ਕਿਤੇ।
ਨਹੀਂ ਮਾਰ ਆ ਛੱਤ ਆਉਂਦਾ ਕਰੰਟ ਇਹਦੇ ਚ।
ਹਾਂ।
ਚੱਲ ਆ ਖੰਮਣੇ ਇਹਦੇ ਚ।
ਐਵੇਂ ਨਾ ਰਹਿਣ ਦੇ, ਆ ਲਾ ਲਾ ਬਸ।
ਊਂ ਹੀ ਚਲਾ ਕੇ ਵੇਖ ਲੈ, ਥੱਲੇ ਨਾ ਚਲਾਈ ਕਿਤੇ।
ਡਾਇਰੈਕਟ ਹੀ ਡਾਇਰੈਕਟ।
ਇਹ ਕੀ ਸੀ?
ਚੱਲਦੀ ਆ।
ਉਹ ਲੈ ਪਾਣੀ ਚ ਪੈ ਗਈ, ਪਾਣੀ ਚ ਪੈ ਗਈ, ਫੜੀ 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 ਫੜੀ।
ਡਰਪੋਕ।
ਡਰਪੋਕ, ਕਰੰਟ ਪੈਣਾ ਬੱਤ ਬੀਜੇ।
ਵੇਖ ਵੇ ਸਿੱਧਾ ਬਾਲਟੀਆਂ ਨਾਲ ਮੋਰੇ ਕੱਢਦੀ ਨਾ ਇੱਥੋਂ ਕੱਢ।
ਕਾਮਯਾਬ ਆ ਵਾਹ।
ਬਸ ਬਸ ਬਸ, ਚੱਲ ਪਈ, ਚੱਲ ਪਈ।
ਪਰ ਐ ਪਰ ਇਹ ਬੈਲੈਂਸ ਨਹੀਂ ਇਹਦਾ ਸਹੀ ਸੀ, ਇਦਾਂ ਦੂਜੇ ਹੱਥ ਨਾਲ ਸਹੀ ਚੱਲਣੀ।
ਚੱਲ ਵੀ ਚੱਲ।
ਮੰਮੀ, ਹੈਵੀ ਬਹੁਤ ਜ਼ਿਆਦਾ ਏ।
ਵਜਨਦਾਰ ਚੱਕ ਕੇ ਵੇਖੀ।
ਇਹ ਉਹਨਾਂ ਨੇ ਕਰਨ ਦੇ
ਮੈਂ ਨਹੀਂ ਚੱਕਦੀ, ਅੱਗੇ ਹੀ ਬੜਾ ਬਹੁਤ।
ਜਿਹੜੇ ਇਹਨੇ ਢਾਣ ਲਾਏ ਉਹਨਾਂ ਨੇ ਉਂਝ ਰੜ ਜਾਣੇ ਤੇ।
ਗੁੱਡੀ ਚੱਕੀ। ਟੋਪੀ ਕਿੱਥੇ ਗੱਡੀ ਤੇਰੀ?
ਨਾ ਵੇਖਾਂ।
ਲੈ ਸਿਰ ਤੈਨੂੰ ਫਿਰ।
ਉਹ ਮੈਨੂੰ ਤਾਂ ਗਰਮੀ ਲੱਗੀ ਜਾਂਦੀ ਆ।
ਆ ਫੜ,
ਕਦੀ ਇੱਧਰ ਕਦੀ ਇੱਧਰ।
ਐ ਕਰ, ਹੈ ਜਿੰਮ ਜਾਨੀ ਨਾ ਤੂੰ। Very good. ਹੂੰ ਲਓ ਵੀ ਇਹਨੂੰ ਬੁਟੀਕ ਵਾਲੀ, ਚੱਲ ਉੱਥੇ ਰੱਖ ਕੇ ਆ ਇਹਨੂੰ।
ਚਲੋ, ਸਾਡੇ ਲਈ ਚਾਹ ਵੀ ਬਣ ਕੇ ਰੈਡੀ ਆ। ਜਿੰਨਾ ਚਿਰ ਸਵੇਰ ਤੋਂ ਲੈ ਕੇ ਦੋ ਵਾਰ ਚਾਹ ਨਾ ਪੀ ਲਈਏ ਨਾ, ਸਰੀਰ ਨਹੀਂ
ਠੰਡੀ ਚਾਹ ਵੀ ਪਿਆ ਛੱਡ।
ਬੈਕ ਟੂ ਬੇਸਿਕ।
ਚੜਦਾ।
ਅੱਜ ਅੱਜ ਤੁਹਾਨੂੰ ਮੈਂ ਇੱਕ ਇੰਟਰਸਟਿੰਗ ਗੱਲ ਦੱਸਦਾ ਸਾਡੇ ਘਰ ਦੀ।
ਤੜਕੇ ਦੋ ਵਾਰ ਚਾਹ ਪੀਣੀ ਬਹੁਤ ਜ਼ਰੂਰੀ ਹੈ।
ਆ ਜਾਓ ਅਮਨ, ਲੈ ਕੇ ਆ ਮੱਖੀ। ਆਵੇ ਸਾਡੀ ਨਵੀਂ ਰਸੋਈ, ਤੁਸੀਂ ਪਲੀਜ਼ ਚੈੱਕ ਕਰਿਓ। ਹੋਮ ਟੂਰ ਸਾਡੀ ਰਸੋਈ ਦਾ, ਨਹੀਂ ਟੂਰ ਸਾਡੀ ਰਸੋਈ ਦਾ।
ਹੋਮ ਟੂਰ ਦਾ ਕੀ ਹੁੰਦਾ ਰਸੋਈ ਦਾ?
ਵੇਖੋ ਕਿੱਡੀ ਵਧੀਆ ਮੈਨੇਜ ਕੀਤੀ ਹੋਈ ਆ। ਤੇ ਇੱਕ ਗੱਲ ਅਸੀਂ ਸਿੱਖੀ ਆ, ਜਿੱਥੇ ਜ਼ਿਆਦਾ ਟਾਈਮ ਕੰਮ ਕਰਨਾ ਉੱਥੇ ਬਾਬੇ ਦੀ ਬਾਣੀ ਚੱਲਦੀ ਰਹਿੰਦੀ।
ਮੈਂ ਹੀ ਬਹਿਣ ਦਿੱਤਾ ਤੈਨੂੰ।
ਜਿੱਦਾਂ ਬੁਟੀਕ 'ਚ ਕੰਮ ਕਰਦੀ ਉੱਥੇ ਵੀ ਚੱਲਦੀ ਰਹਿੰਦੀ ਹੁਣ, ਤੇ ਰਸੋਈ ਦੇ ਵਿੱਚ ਵੀ।
ਹੋਰ ਮੇਰਾ ਤਾਂ
ਸਿਰ ਵਿੱਚ ਕੇ
ਠੀਕ ਆ, ਅੱਛੀ ਮੈਨੇਜ ਕੀਤੀ ਆ। ਤੇ ਅਸੀਂ ਦੁਬਾਰਾ ਫੇਰ ਚਾਚੇ ਖੁੱਲਰ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਇਹ ਚੀਜ਼ ਸਪਾਂਸਰ ਕੀਤਾ, ਰੂਮ।
ਥੰਬਨੇਲ ਖਿੱਚਣਾ ਸੀ।
ਓਏ ਪਾਣੀ ਨਹੀਂ ਜ਼ਿਆਦਾ ਕੋਈ ਬਾਹਰਲੇ ਕਮਰੇ
ਇੱਥੇ ਹੀ ਬਹਿ ਕੇ ਲਾ ਲਾਂਗੇ ਮੰਮੀ, ਉਹ ਪਾਥੀਆਂ ਜਿਹੀਆਂ ਕੂੜਾ ਚਕਾ।
ਹਾਂਜੀ ਚਾਚਾ ਤੇ
ਕੜਾਈਆਂ ਲੈ ਜੀ ਗੱਗੇ।
ਤੇ ਆਹ ਵੇਖੋ ਜੀ, ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ ਚਾਹੂੰਗਾ। ਆਹ ਕਿਸੇ ਨੇ ਤੁਹਾਨੂੰ ਦੱਸੀ ਅਸੀਂ। ਆਹ ਵੇਖਿਓ, ਇਹ ਸਾਡੀ ਮੱਝਾਂ ਦੀ ਖੁਰਲੀ ਇੱਥੋਂ ਲੈ ਕੇ
ਸਾਡੀ ਖੁਰਲੀ ਉਹ ਸਿਰੇ ਤੱਕ।
ਉਹ ਸਿਰੇ ਤੱਕ ਸੀ
ਉਹ ਸਿਰੇ ਤਿੱਕਰ ਹੁੰਦੇ ਸੀ ਡੰਗਰ ਸਾਡੇ ਕੋਲੇ
ਜਦੋਂ ਸਾਡੇ ਡੈਡੀ ਹੁਣੀ ਵੀ ਹੁੰਦੇ ਸੀ।
ਜਦੋਂ ਸਾਡਾ ਡੈਡੀ ਹੁੰਦਾ ਸੀ।
ਡੈਡੀ। ਤੇ ਫਿਰ ਅਸੀਂ ਜਦੋਂ ਸ਼ੁਰੂ ਕੀਤਾ, ਪਹਿਲਾਂ ਉੱਥੇ ਹੀ ਕੀਤਾ, ਫਿਰ ਆਹ ਵੀ ਖੁਰਲੀ ਆ ਜੀ, ਆਹ ਵੇ ਖੁਰਲੀ ਦੀ ਨਿਸ਼ਾਨੀ।
ਆਹ ਖੁਰਲੀ ਦੀ ਵੀ ਆ।
ਇਹ ਇੱਧਰ ਨੂੰ ਅਸੀਂ ਕੀਤਾ ਸੀ, ਮੈਂ, ਮੋਟੇ ਨੇ ਤੇ ਬਲਕਰਨ ਨੇ, ਕਿਉਂਕਿ ਅਮਨ ਗੁਰਦੀਪ ਹੋਣੀ ਵਿਆਹੀਆਂ ਗਈਆਂ ਸੀ।
ਸੀ ਮੋਟਾ ਤੇ ਬਲਕਰਨ।
ਹਾਂ ਅਮਨ ਇੱਥੋਂ ਤਾਈਂ।
ਹਾਂ,
ਇਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਦਿਖਾਉਣਾ ਆ, ਨਾਲ ਦੀ ਨਾਲ ਆ ਜਾਓ। ਇਸ ਤੋਂ ਬਾਅਦ ਅਸੀਂ ਸ਼ਿਫਟ ਹੋਏ ਸੀ।
ਜ਼ਿਆਦਾ ਇਗਨੋਰ ਕੀਤਾ ਜਾਵੇ ਸਾਡੇ
ਨਹੀਂ ਨਹੀਂ, ਬਸ ਪਿਆਰ ਆ, ਇਗਨੋਰ ਕਰ ਹੀ ਦੇਣਾ। ਤੇ
ਅਮਨ ਨੇ ਮਗਰ ਟੋਪੀ ਪਾ ਕੇ ਤੁਰੀ ਜਾਂਦੀ।
ਅਸੀਂ ਬੰਦਿਆਂ ਲਈ ਆ ਪੱਕਾ ਹੀ ਕੰਮ ਨਿਬੇੜਤਾ ਪਾਣੀ ਦੀ ਸਰਦਰਦੀ। ਫੇਰ ਅਸੀਂ ਖੁਰਲੀ ਬਣਾਈ ਇੱਥੇ ਜੀ।
ਸ਼ੁਕਰ ਆ ਬਲੌਕ ਪੈ ਜੂਗਾ।
ਹਾਂ, ਉਸ ਤੋਂ ਬਾਅਦ ਅਮਨ ਨੇ ਸਾਂਭੇ ਡੰਗਰ।
ਇੱਥੋਂ ਮੈਂ ਸਾਂਭ ਕੇ ਉੱਥੇ ਲੈ ਗਈ, ਵੇਲੇ ਖੁਰਲੀ ਬਣਾ ਕੇ।
ਨਹੀਂ ਨਹੀਂ, ਉੱਥੇ ਨਹੀਂ, ਉੱਥੋਂ ਫਿਰ ਆਏ ਵਿਚਾਲੇ, ਫਿਰ ਆਈ ਵਿਚਾਲੇ ਖੁਰ।
ਜੀ ਕਹਿੰਦੀ ਬਹੁਤ ਆਇਆ ਪਿਆ।
ਨਹੀਂ, ਇਹ ਸਾਈਡ ਤੇ ਸੱਚ ਇੱਥੇ ਆ ਆਵੇ।
ਨਹੀਂ ਜੀ, ਪਹਿਲਾਂ ਆਪਾਂ ਉਹ ਤੇ ਖੁਰਲੀ ਲੈ ਕੇ ਗਏ ਸੀ ਇੱਧਰ ਤੇ।
ਉਹ ਆਹ ਹੀ ਆ ਹਵੇਲੀ, ਉਹ ਉਹ ਤਾਂ ਦੁਬਾਰਾ ਨਵੀਂ ਲਈ ਆ ਮੋਟੇ ਦਿਮਾਗ ਦੀ, ਉਹ ਉੱਧਰ ਤੁਰੀ ਫਿਰਦੀ ਅਜੇ। ਇੱਥੇ ਖੁਰਲੀ ਸੀ, ਇੱਥੇ ਸਾਡਾ ਤੂੜੀ ਵਾਲਾ ਕੁੱਪ ਸੀ। ਫਿਰ ਇਹ ਥਾਂ ਤੋਂ ਵਾਧਾ ਫੇਰ ਗਿਆ ਜੀ ਇਹ ਸ਼ੈੱਡ 'ਚ।
ਫਿਰ ਮੈਂ ਉੱਧਰ ਲੈ ਗਈ ਮੱਝਾਂ, ਮੇਰੇ ਮੈਂ ਬੜੀ ਸੀ ਨਾ।
ਫਿਰ ਬਾਬੇ ਦੀ ਮਿਹਰ ਇੰਨੀ ਹੋਈ ਮੱਝਾਂ ਦੀ, ਚਲੋ ਜੀ ਕਿਰਪਾ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕੀਤੀ, ਮੱਝਾਂ ਆਪੇ ਆਪਦੇ ਆਪ ਨੂੰ ਵਧਾਈ ਜਾਂਦੀਆਂ। ਇਹ ਜਿਹੜਾ ਕਾਲਾ ਸੋਨਾ ਇਹਨੂੰ ਕਿਹਾ ਜਾਂਦਾ, ਕਿਸੇ ਗੱਲ ਤੋਂ ਹੀ ਕਿਹਾ ਜਾਂਦਾ। ਤੇ ਹੁਣ ਇਹ ਖੁਰਲੀ ਸਾਡੀ ਥੋੜੀ ਟੁੱਟ ਗਈ ਐ ਇਹ ਵੀ।
ਇਹ ਪੰਦਰਾਂ ਮੱਝਾਂ ਤੋਂ ਇੰਨੀਆਂ ਮੱਝਾਂ ਕਰਾ ਛੱਡੀਆਂ ਮੈਂ ਇਹਨਾਂ ਦੀਆਂ, ਫਿਰ ਮੈਂ ਛੱਡ ਹੀ ਦਿੱਤੀਆਂ ਇਹ।
ਹਾਂ, ਤੇ ਰਾਜੂ ਹੋਣਾ ਨੇ ਬਹੁਤ ਸਾਂਭੀਆਂ। ਫਿਰ ਹੁਣ ਆਹ ਸ਼ੈੱਡ ਰੈਡੀ ਹੋ ਚੁੱਕਾ ਹੈ ਘਾਹ ਆਪਾਂ ਮਤਲਬ ਹੁਣ ਘਰ ਕਰਕੇ ਇਹਦੇ 'ਚ ਸਮਾਨ ਰੱਖਤਾ, ਸੋ ਇਹਦੇ ਕਰਕੇ ਫਿਰ ਲੇਟ ਆ, ਨਹੀਂ ਤਾਂ ਰੈਡੀ ਹੋ ਚੁੱਕਾ ਹੈ ਸ਼ੈੱਡ, ਇਹ ਬਣ ਚੁੱਕਾ ਸੀਗਾ। ਤੇ ਬਾਕੀ ਆਜੋ ਚਾਹ ਪੀਨੇ ਆ ਫਰੈਂਡਸ, ਲਵ you ਅੰਨੇ ਵਾ ਗਾਇਸ।
ਨੂਨੇ ਜੀ ਤੇਰੀ ਵਾਏ, ਉਹਨੇ ਬੰਦ ਕਰ ਲੈ।
ਤੇ ਨਹੀਂ ਨਹੀਂ, ਬਸ ਕਿੱਥੇ, ਚੱਲ ਤੂੰ ਨਾਲ ਦੀ ਨਾਲ ਸਾਡੇ। ਲਓ ਜੀ, ਆ ਚੁੱਕੇ ਆ ਭੈਣ ਜੀ ਹਰਜੀਤ ਕੌਰ ਕੋਲੇ। ਭੈਣ ਜੀ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਦੀ ਹਲਟੀ ਮਸ਼ੀਨ ਬਾਰੇ?
ਪਹਿਲਾਂ ਮੈਨੂੰ ਚਾਹ ਦਾ ਗਲਾਸ ਤਾਂ ਫੜਾਓ।
ਮੈਂ ਕੀ ਕਹਿਣਾ, ਇਹੋ ਹੁਣ ਬੰਦਿਆਂ ਦਾ ਕੰਮ ਥੋੜਾ ਹੋ ਜਾਊਗਾ, ਕੰਮ ਸੌਖਾ ਹੋ ਜਾਊਗਾ।
ਹਾਂ, ਬੰਦੇ ਪਹਿਲੇ ਸਮੇਂ ਵਾਲੀਆਂ ਗੱਲਾਂ ਨਹੀਂ ਰਹੀਆਂ, ਮਤਲਬ ਉਹ ਮਿੰਟੋ ਮਿੰਟ ਅੱਜ ਕੱਲ ਚੀਜ਼ਾਂ ਇਕੱਠੀਆਂ।
ਹੋਰ ਮੈਂ
ਐਡਵਾਂਸ ਆ ਭਰਾ ਜੀ ਅੱਜ ਸਾਰਾ ਕੁਝ।
ਲਓ ਜੀ ਭੈਣ ਜੀ Harjeet Kaur, please give me a mic. ਭੈਣ ਜੀ ਦੀ ਇੰਟਰਵਿਊ ਮੈਂ ਲੈਣ ਲੱਗਾ। ਭੈਣ ਜੀ, ਤੁਸੀਂ ਕਿੰਨੀਆਂ ਕਲਾਸਾਂ ਪੜ੍ਹੇ ਹੋ?
ਕੁਛ ਵੀ ਨਹੀਂ।
ਨਹੀਂ, ਸੱਚ ਦੱਸੋ, ਆਡੀਅੰਸ ਸੱਚ ਸੁਣਨਾ ਚਾਹੁੰਦੀ ਹੈ ਜੀ।
ਦਸ।
ਆਪਦੇ ਟਾਈਮ ਅਲਜਬਰਾ ਕੀਤਾ ਜੀ ਤੁਸੀਂ?
ਆਪਦੇ ਟਾਈਮ ਦੀਆਂ ਦੱਸ।
ਕੀਤਾ।
ਉਹਨੂੰ ਮੈਥਮੈਟਿਕ ਕਹਿੰਦੇ ਅੱਜ ਦੇ ਟਾਈਮ 'ਚ ਜੀ?
ਹਾਂ।
ਉਦੋਂ ਮੈਥ ਨਹੀਂ ਹੁੰਦਾ ਸੀ?
ਮੈਥ ਵੀ ਹੁੰਦਾ ਸੀ।
ਤੁਸੀਂ ਆਪਦੇ ਘਰ ਦੇ ਚੰਗੀ ਔਲਾਦ ਸੀ ਕਿ ਗੰਦੀ?
ਸਾਰੀ ਔਲਾਦ ਚੰਗੀ ਹੁੰਦੀ, ਗੰਦੀ ਕੋਈ ਨਹੀਂ ਹੁੰਦੀ ਗੀ।
ਮਾਂ ਪਿਓ
ਸਾਨੂੰ ਕਿਉਂ?
ਗੁੱਗੂ ਵਰਗੀ ਕੋਈ ਨਹੀਂ ਗੀ।
ਹਾਂ, ਉਹ ਤਾਂ ਮਾਂ ਨੇ ਪੋਤੀ ਇੱਕ ਜੰਮਿਆ ਨਾ ਗੁੱਗੂ ਗੰਦੀ ਔਲਾਦ ਦਾ ਮਾਲਕ।
ਹਾਂ, ਗੰਦੀ ਔਲਾਦ।
ਮੰਮੀ ਚ ਇੰਨੇ ਟੈਲੈਂਟ ਸੀ, ਸਭ ਤੋਂ ਬੈਸਟ ਮੰਮੀ ਸੀ ਉਹਨਾਂ ਦਾ ਬੱਚਾ।
ਹੂੰ ਗੋਲਾ ਸੁੱਟਣ ਚ ਕੰਮ, ਕੋਈ ਕਢਾਈ ਨਹੀਂ ਛੱਡੀ ਮੰਮੀ ਨੇ, ਕੋਈ ਚਾਦਰਾਂ ਨਹੀਂ,
ਕਿਸ ਚੀਜ਼ 'ਚ? ਕੁੱਤੇ ਖਾਣੇ ਕਰਾਉਣ 'ਚ, ਗੋਲਾ ਸੁੱਟਣ 'ਚ ਤਾਂ ਮੈਂ ਮੰਨ ਗਿਆ ਮੈਂ ਤੁਹਾਨੂੰ।
ਮੰਮੀ ਦੀਆਂ ਚਾਦਰਾਂ ਕੱਢੀਆਂ ਨਹੀਂ ਵੇਖੀ?
ਕੋਈ ਕੰਮ ਨਹੀਂ ਘਰ ਦਾ ਛੱਡਿਆ ਮੰਮੀ ਨੇ।
ਹਾਂ, ਮੰਮੀ ਦੀਆਂ ਚਾਦਰਾਂ ਕੱਢੀਆਂ ਵੇਖੀਆਂ ਤੁਸੀਂ, ਜਿਹਨੇ ਸਨੈਪਚੈਟ ਵੇਂਦੇ ਆ।
ਨੀ ਤੇ ਤੇਰੇ ਬਾਗ ਵਿੱਚ ਭੁੱਲ ਕੇ ਮੈਂ ਤੇਰੇ ਬਾਗ ਵਿੱਚ ਵੜ ਗਈ, ਇੱਕ ਫੁੱਲ ਤੋੜ ਲੈਂਦੇ।
ਮੰਮੀ ਪਤਾ ਹੈ, ਮੰਮੀ ਨੇ ਜਿਹੜਾ ਕੰਮ ਆਪ ਕੀਤਾ ਨਾ, ਉਹੀ ਕੰਮ ਆਪਣੇ ਤੋਂ ਕਰਾਇਆ ਮਗਰੋਂ। ਆਪ ਵੀ ਜਾਂਦੀ ਰਹੀ ਖੇਤ ਰੋਟੀ ਲੈ ਕੇ, ਆਪਾਂ ਨੂੰ ਵੀ ਮਗਰ ਹੀ ਤੋਰ ਦਿੰਦੀ ਰਹੀ ਖੇਤ ਰੋਟੀ ਲੈ ਕੇ।
ਖੇਤ ਰੋਟੀ ਵੀ ਵਾਧੂ ਢੋਈ ਆ, ਚਾਹ ਵੀ ਵਾਧੂ ਢੋਈ ਆ, ਸਬਜ਼ੀਆਂ ਵੀ ਵਾਧੂ ਤੜਾਈਆਂ, ਕੰਮ ਸਾਰੇ ਕੀਤੇ ਆ, ਕਿਹੜਾ ਨਹੀਂ ਕੀਤਾਗਾ।
ਦਲੇਰ ਸੀ ਮੰਮੀ।
ਚੋਰੀ।
ਤੇ ਗੋਹਾ ਸਿੱਟ ਕੇ ਮੱਝਾਂ ਚੋ ਕੇ ਤੇ ਆਪਦਾ ਘਰ ਫੇਰ ਤਿਆਰ ਹੋ ਕੇ ਸਕੂਲ ਜਾਈਦਾ ਸੀ।
ਵਿਆਹ ਤੇ ਆਪਦੀ ਭਰਜਾਈ ਲਈ ਆਪ ਤਿਆਰ ਕੀਤੇ ਸੂਟ ਘਰੇ।
ਤੁਹਾਡੇ ਵਰਗੋਂ ਇਹ ਨਹੀਂ ਸੱਤ ਵਜੇ ਉੱਠੇ ਤੇ ਰੋਟੀ ਪੱਕੀ ਸਾਡੀ ਟਿਫਨਾਂ 'ਚ ਚਾਹੀਦੀ ਹੈ ਤੇ ਅਸੀਂ ਸਕੂਲ ਜਾਣਾ ਵਾ।
ਮੰਮੀ ਨੇ ਗੁੱਗੂ, ਮੰਮੀ ਨੇ ਆਪਦੀ ਵੱਡੀ ਭਰਜਾਈ ਲਈ ਆਪ ਸੂਟ ਤਿਆਰ ਕੀਤੇ ਸੀ ਜਦੋਂ ਵਿਆਹ
ਮੰਮੀ ਚਲੋ ਇੱਕ ਗੱਲ ਮੈਂ ਮੰਮੀ ਸਹੁੰ ਖਾ ਕੇ ਦੱਸ ਦੇ, ਇੱਕ ਸਾਲ ਤੋਂ ਮੈਂ ਕਿੰਨੇ ਵਜੇ ਉੱਠਦਾ? ਝੂਠ ਨਾ ਮਾਰੀ।
ਸਾਢੇ ਚਾਰ ਵਜੇ।
ਤੇ ਹੁਣ ਇਹਨੇ ਕਿਹਾ ਸੱਤ ਵਜੇ ਉੱਠਦੇ, ਮੈਂ ਸਾਢੇ ਚਾਰ ਉੱਠ ਕੇ ਆਪਦਾ।
ਉਹ ਮੈਂ ਸੱਤ ਵਜੇ ਉੱਠੀ ਮੰਮੀ ਦੇ ਨਾਲ।
ਇੱਕ ਸਾਲ ਤੋਂ ਉੱਠਦਾ, ਪਹਿਲਾਂ ਤਾਂ ਨਹੀਂ ਉੱਠਦਾ।
ਪਹਿਲਾਂ ਤਾਂ ਜਵਾਕ ਸੀ। ਪਹਿਲਾਂ ਨਹੀਂ ਉੱਠਦਾ ਰਿਹਾ।
ਪਹਿਲਾਂ ਤਾਂ ਮੈਂ ਛੋਟਾ ਬੱਚਾ ਸੀ, ਹੁਣ ਮੈਨੂੰ ਪਤਾ ਮੇਰਾ ਵਿਆਹ ਹੋਣਾ ਗਾ, ਮੈਂ ਅਗਲਿਆਂ ਨੂੰ ਸਹੁਰੇ ਮੈਨੂੰ ਵੇਖਣ ਕਿਤੇ ਵਲੌਗ 'ਚ ਵੇਖ ਲੈ ਕਿੰਨਾ ਕਿੰਨਾ ਸਿਆਣਾ ਆ ਅਗਲਾ ਮੁੰਡਾ।
ਹਾਂ, ਤੇ ਨਾਲੇ ਇਹਨੇ, ਹਾਂ, ਸਿਆਣਾ ਸਿਆਣਾ ਮੁੰਡਾ, ਤੇ ਨਾਲੇ ਹੁਣ ਇਹਨੇ ਹੀ ਐਗਜ਼ਾਮਪਲ ਸੈੱਟ ਕਰਨੀ ਹੈ ਦੂਸਰੇ ਜਵਾਕਾਂ ਵਾਸਤੇ ਵੀ।
ਮੇਰੇ ਜਿਹੜੇ ਨਿੱਕੇ ਨਿੱਕੇ ਜਵਾਕ ਆ ਉਹ ਮੇਰੇ ਇੱਕ ਹਿਸਾਬ ਤੋਂ ਮੈਨੂੰ ਵੇਖ ਕੇ ਉੱਠਣਗੇ, ਇਹ ਉਹਨਾਂ ਤੇ
ਹਾਂ ਹਾਂ,
ਤੇ ਜੇ ਮੈਂ ਵੀ ਚੰਡੇ ਸੀ ਤੇ ਉੱਠਦੇ ਸੀ, ਜੇ ਚੰਡੇ ਨਾ ਹੁੰਦੇ ਤੇ ਉੱਠਦੇ ਵੀ ਨਹੀਂ ਸੀ।
ਹਰ ਚੀਜ਼ ਦਾ ਕੰਪਲੀਮੈਂਟ ਲੈਣਾ ਜ਼ਰੂਰੀ ਨਹੀਂ ਹੁੰਦਾ ਗੁੱਗੂ।
ਹਾਂ,
ਮਤਲਬ ਹਰ ਚੀਜ਼ ਦਾ ਕ੍ਰੈਡਿਟ ਮੰਮੀ ਆਪਦੇ ਤੇ ਲੈਣਾ ਚਾਹੁੰਦੀ ਹੈ। ਫਿਰ ਪਿਛਲੇ ਸਾਲ ਕਿਉਂ ਨਹੀਂ, ਮੈਂ ਇਸ ਸਾਲ ਹੀ ਕਿਉਂ ਸੁਧਰਿਆ?
ਯੈਸ, ਇਹ ਕਮੈਂਟ ਕਰਕੇ ਦੱਸਣਾ
ਇਸ ਇਸ ਤੇ ਟਿੱਪਣੀ ਦੱਸੋ।
ਪਿਛਲੇ ਸਾਲ ਤੇਰੀ ਜਮਾ- ਉਮਰ ਹੀ ਉਹੋ ਜਿਹੀ ਸੀ ਜਿਹੜੀ ਵਿਗੜਨ ਵਾਲੀ ਸੀ, ਹੁਣ ਤੈਨੂੰ ਆ ਗਈ ਸਮਝ।
ਨਾ। ਐਡੀ ਕਿੱਡੀ ਕੁ ਉਮਰ ਦਾ ਸਾਲ ਦਾ ਫਰਕ ਪੈ ਗਿਆ।
ਐਡਾ ਮੈਂ ਪੰਜਾਹ ਸਾਲਾਂ ਦਾ ਹੋ ਗਿਆ ਕਿਤੇ।
ਆਹੋ, ਮੈਂ ਅੜ ਗਈ।
ਆਹੋ, ਜਿਹੜੀ ਵੀਹਾਂ ਬਾਈਆਂ ਚੌਵੀਆਂ ਸਾਲਾਂ ਦੀ ਹੁੰਦੀ ਨਾ, ਉਹ ਉਮਰ ਵਿਗੜਨ ਵਾਲੀ ਹੁੰਦੀ ਆ।
ਹਾਂ ਮੰਮੀ, ਉਹ ਉਮਰ ਉਹਦੀ ਸੀ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ।
ਸਿਆਣੇ ਇਹਨੇ ਨੇ, ਮੈਂ ਤੈਨੂੰ ਦੱਸਦਾ। ਐਕਸਕਿਊਜ਼ ਮੀ,
ਚੱਲ ਗੁੱਗੂ, ਤੂੰ ਕਹਿ ਦੇ, ਤੇਰੇ ਕਰਕੇ ਹੀ ਆ।
ਮੈਂ ਆਈ ਨਹੀਂ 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 ਕਦੇ ਕਦੇ ਜੋ ਗਲਤ ਆ ਗਲਤੀ ਆ।
ਜੋ ਗਲਤ।
ਇਹਦੇ ਚ ਕੀ ਗਲਤ ਆ?
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਉਹ ਸਿਆਣੇ ਕਹਿੰਦੇ ਹੁੰਦੇ ਕਿ ਅਠਾਰਾਂ ਤੋਂ ਲੈ ਕੇ ਇੱਕੀ ਸਾਲ ਦੀ ਉਮਰ ਐਵੇਂ ਦੀ ਹੁੰਦੀ ਆ, ਕੋਲ ਆਣ ਕੇ ਰੱਬ ਵੀ ਬਹਿ ਜੇ ਨਾ, ਰੱਬ ਉਹਨੂੰ ਕਹਿ ਦੇ ਵੀ ਤੂੰ ਗਲਤ ਕੰਮ ਕਰਦਾ, ਤੇ ਰੱਬ ਨੂੰ ਵੀ ਬੰਦਾ ਕਹਿ ਦਿੰਦਾ ਜਾ ਗਾਂਹ ਤੈਨੂੰ ਕੀ ਪਤਾ। ਤੇ ਮੈਂ ਤਾਂ ਸੁੱਖ ਨਾਲ ਚਾਰ ਪੰਜ ਸਾਲ ਗਾਂਹ ਟੱਪ ਗਿਆ ਇਹਨਾਂ ਨਾਲੋਂ।
ਹਾਂ,
ਤੇ ਫਿਰ
ਤੇ ਕੋਈ ਨਹੀਂ, ਤੇ ਫਿਰ ਹੁਣ ਚੌਂ ਪੰਜਾਂ ਸਾਲਾਂ ਚ ਹੀ ਮੱਤ ਆਈ ਆ, ਪਹਿਲਾਂ ਤਾਂ ਨਹੀਂ ਸੀ ਆਈ।
ਮਤਲਬ ਇਹਦੇ ਅਕੋਰਡਿੰਗ ਇਹਦੇ ਚੰਡੇ ਕੰਮ ਨਹੀਂ ਆਏ, ਇਹ ਮੱਤ ਬੰਦਾ ਆਪਦੀ ਉਮਰ ਦੇ ਨਾਲ ਤੇ ਧੱਕਿਆਂ ਨਾਲ ਹੀ ਆਉਂਦੀ ਆ।
ਧੱਕੇ ਖਾ ਕੇ ਆਏ ਆ।
ਪਰ ਇੱਕ ਡਰ ਜ਼ਰੂਰ ਹੁੰਦਾ ਵਾ ਕਿ ਮਾਰਦੀ ਬਹੁਤ ਆ, ਉਂਗਲਾਂ ਮੇਰੀਆਂ ਨੇ ਦੋ ਵਾਰੀ ਵਿੰਗੀਆਂ ਕੀਤੀਆਂ।
ਮਾਂ ਪਿਓ ਦੀ ਝੇਪ ਹੁੰਦੀ ਆ, ਝੇਪ ਹੁੰਦੀ ਆ ਮਾਂ ਪਿਓ ਦੀ ਝੇਪ।
ਚੇਪ ਚੇਪ ਦੇ spelling please.
ਸੱਚੇ ਲਾਵਾ ਪੱਪਾ ਜੀ।
Talk in English please, thank you.
ਨਹੀਂ ਜੀ, ਪੰਜਾਬੀ ਸਾਡੀ ਮਾਂ ਬੋਲੀ ਆ,
Shut up hand, shut up, thank you so much
ਆਪਣੇ
ਸਾਡੀ
ma'am.
ਸਮੇਂ 'ਚ ਗੁੱਗੂ, ਜਿਹੜੇ ਆਪਾਂ ਬੱਚੇ ਆ ਨਾ ਉੱਨੀ ਸੌ ਉਨਾਨਵੇਂ
ਬੋਲੀ ਮਾਂ ਬੋਲੀ ਹੈ।
ਆਪਣੇ ਸਮੇਂ ਦੇ ਪਰ ਨਹੀਂ, ਆ ਜਿਹੜੀ ਨੱਬੇ ਤੋਂ ਲੈ ਕੇ ਦੋ ਹਜ਼ਾਰ ਵਾਲਾ ਧੱਕਾ ਨਾ, ਇਹਨਾਂ ਇਹਨਾਂ ਦੀਆਂ ਮਾਵਾਂ ਨੂੰ ਕਿਤੇ ਨਾ ਕਿਤੇ ਫੋਨ ਘੱਟ ਚਲਾਉਣੇ ਆਉਂਦੇ ਆ।
ਵਾਲੇ, ਆਪਾਂ ਸੌਰੀ ਨੱਬੇ ਵਾਲੇ, ਹਾਂ, ਆਪਣੀ ਜਨਰੇਸ਼ਨ। ਹਾਂ, ਤੇ ਦੂਸਰੀ ਗੱਲ ਇੱਕ ਇਹ ਵੀ ਕਹਾਂ, ਉਸ ਜਨਰੇਸ਼ਨ ਦੇ ਬੱਚੇ ਮਾਂ ਪਿਓ ਦੀ ਅੱਖ ਦੀ ਘੂਰ ਤੋਂ ਵੀ ਡਰਦੇ ਸੀ।
ਹਾਂਜੀ, ਉਸ ਤੋਂ ਬਾਅਦ ਥੋੜਾ ਜਿਹਾ ਫਰਕ ਪਿਆ, ਤੁਹਾਨੂੰ ਵੀ ਪਤਾ ਆ, ਕਿਉਂਕਿ ਬਾਹਰ ਜਾਣ ਲੱਗ ਪਏ, ਬਾਹਰਲਾ ਕਲਚਰ ਅਪਣਾ ਲਿਆ। ਬਾਕੀ ਅਸੀਂ ਏਡੇ ਸਿਆਣੇ ਨਹੀਂ, ਬਾਕੀ ਤੁਹਾਨੂੰ ਜ਼ਿਆਦਾ ਨੌਲੇਜ ਆ, ਮੈਂ ਤੇ ਇਸ ਮੁੱਦੇ ਤੇ ਬੋਲਣਾ ਨਹੀਂ ਚਾਹੂੰਗਾ।
ਇਸੇ ਜਨਰੇਸ਼ਨ ਦੀਆਂ ਜਿਹੜੀਆਂ ਕੁੜੀਆਂ ਹੋਣੀਆਂ ਨੱਬੇ ਤੋਂ ਦੋ ਹਜ਼ਾਰ ਵਾਲੀਆਂ, ਉਹਨਾਂ ਨੇ ਪਹਿਲਾਂ ਹਨਾ ਆਪਦੇ ਘਰ ਆਪ ਘਰੇ ਕੰਮ ਕੀਤੇ ਹਨਾ ਆਪਦੇ, ਫਿਰ
ਨੰਬਰਾਂ ਵਾਲਾ ਫੋਨ ਵੇਖ ਸਾਰਾ ਕੁਛ।
ਨੰਬਰਾਂ ਵਾਲੇ ਫੋਨ ਨਹੀਂ ਨਹੀਂ, ਇੱਕ ਚੀਜ਼ ਹੋਰ ਆ, ਇਹੋ ਨਾ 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 ਨਾ
ਸਹੁਰੇ ਗਾਂ ਉਹਨਾਂ ਨੇ ਜਵਾਕਾਂ ਨੇ ਵੀ ਉਹਨਾਂ ਨੇ ਰੋਟੀਆਂ ਆਪ ਹੀ ਪਕਾ ਕੇ ਦੇਣੀਆਂ, ਐਵੇਂ ਨੀ ਰੋਟੀਆਂ ਬਣਨੀਆਂ।
ਨਾ ਨਾ ਇਹੋ ਦਿਹਾਕਾ ਹੀ ਕੱਲਾ ਉਹ ਆ ਜਿਹ ਚ ਕੁੜੀਆਂ ਨੇ ਵਾਲ ਸਟ੍ਰੇਟ ਕਰਨੇ ਆਏ।
ਇਹਨਾਂ ਨੂੰ ਸਭ ਤੋਂ ਵੱਡਾ ਚਾਅ ਹੁੰਦਾ ਸੀ ਵਾਲ ਸਟ੍ਰੇਟ ਹੋ ਗਏ, ਹਾਏ ਨੀ ਉਹਨਾਂ ਦੀ ਕੁੜੀ ਨੇ ਵਾਲ ਸਟ੍ਰੇਟ ਕਰਾ ਲਏ, ਮੰਮੀ ਉਹਨਾਂ ਦੀ ਕੁੜੀ ਨੇ ਵਾਲ ਸਟ੍ਰੇਟ ਕਰਾ ਲਏ। ਕਿੰਨੇ ਵਾਲੇ ਕਰਾਏ? ਛੇ ਮਹੀਨੇ ਵਾਲੇ ਕਰਾਏ।
ਤੇ ਉਹ ਐਸੇ ਵਾਰ
ਅੱਜ ਕੱਲ ਨਾਰਮਲ ਆ ਵਾਲ ਸਟ੍ਰੇਟ ਕਰਾਉਣੇ।
ਤੇ ਗੁੱਗੂ ਉਸੇ ਸਮੇਂ ਦੀਆਂ ਮਾਵਾਂ ਸੀ ਜਿਹੜੀਆਂ,
ਹੁਣ ਤਾਂ ਘਰ ਘਰ ਸਟੇਟਨਰ ਆ ਤੇ ਘਰ ਘਰ ਉਹ ਫੰਡੇ ਜੇ ਵਾਹ ਲੈਂਦੀਆਂ ਤੇ ਉਹਨਾਂ ਨੂੰ ਲਾ ਲੈਂਦੀਆਂ ਚਿਮਟਾ ਤੱਤਾ ਕਰਕੇ ਤੇ ਉਹ ਕਰਨ ਲੱਗ ਜਾਂਦੀਆਂ ਆ।
ਲਾਈਕ ਜਿਨ੍ਹਾਂ ਨੂੰ ਫੰਡਿਆਂ ਦਾ ਸਮਝ ਨਹੀਂ ਆਇਆ, ਉਹ ਮੈਂ ਦੱਸ ਦਵਾਂ, ਵਾਲਾਂ ਨੂੰ ਮੰਮੀ ਫੰਡੇ ਕਹਿੰਦੀ ਆ।
ਬਸ ਸਾਡੀਆਂ ਪੋਨੀਆਂ ਚਾਹੀਦੀਆਂ, ਪੋਨੀਆਂ ਚਾਹੀਦੀਆਂ।
ਜੁੰਡੇ,
ਪੋਨੀਆਂ ਦਾ
ਅੱਗੇ ਲੋਕਾਂ ਦੀਆਂ ਗੁੱਤਾਂ ਹੁੰਦੀਆਂ ਹੀ ਸੀ ਨਾ।
ਝਾਟੇ ਨਾਮ ਹੁੰਦੇ ਆ ਫੰਡਿਆਂ ਦੇ,
ਝਾਟੇ। ਹਾਂ,
ਮੇਰੀ ਗੱਲ ਸੁਣ, ਇੱਕ ਇਹ ਵੀ ਚੀਜ਼ ਸੀਗੀ, ਜਿਹੜੀ ਉਹ ਜਨਰੇਸ਼ਨ ਸੀ ਨਾ, ਉਹਨਾਂ ਨੂੰ ਹੀ ਮਾਵਾਂ ਘੂਰ ਘੂਰ ਕੇ, ਹਾਏ ਨੀ ਫਲਾਨੇ ਦੀ ਕੁੜੀ ਮਹੀਨੇ ਦਾ ਇੰਨਾ ਕਮਾਉਂਦੀ ਪਈ, ਤੁਸੀਂ ਕੀ ਕਰਦੀਆਂ ਪਈਆਂ?
ਵਾਲਾਂ ਦੇ ਨਾਮ ਆ ਫੰਡੇ, ਝਾਟੇ, ਜੁੰਡੇ।
ਸਾਨੂੰ ਸਾਰੀ ਉਮਰ ਇਹ ਸੁਣਾ- ਸੁਣਾਇਆ ਜਾਂਦਾ ਹੁੰਦਾ ਸੀ
ਤਾਨੇ ਸਾਡੀ ਮਾਂ
ਮੰਮੀ ਸਾਡੀ ਨੇ ਸਾਰੀ ਦੁਨੀਆ ਨੂੰ ਕਰ ਛੱਡਿਆ
ਤੁਸੀਂ ਕਰਦੇ ਕੀ ਆ।
ਸਾਡੇ ਤਾਂ ਚੰਗੇ ਹੀ
ਸਾਡਾ ਕੋਈ ਰਿਸ਼ਤਾ,
ਫਲਾਣਾ ਚੱਲ।
ਲੱਭੀ ਸਾਰੇ ਇੱਧਰ ਸੀ।
ਤੁਸੀਂ ਕਮੈਂਟ ਕਰਿਓ ਤੁਹਾਡੇ ਨਾਲ ਵੀ।
ਪਰ ਨਹੀਂ ਮੰਨੀ, ਤੁਹਾਡੇ ਨਾਲ ਹੀ ਐ ਹੋਇਆ, ਮੇਰੇ ਨਾਲ ਨਹੀਂ ਐ।
ਨਹੀਂ ਨਹੀਂ, ਤੁਸੀਂ ਕਮੈਂਟ ਕਰਕੇ ਦੱਸਿਓ, ਤੁਹਾਡੇ ਵੀ ਜਦੋਂ ਰਿਸ਼ਤੇਦਾਰ ਆਉਂਦੇ ਸੀ ਐਂ ਕਿਹਾ ਜਾਂਦਾ ਸੀ ਸਾਡੇ ਤਾਂ ਨਿਕੰਮੇ, ਤੁਹਾਡੇ ਚੰਗੇ ਆ। ਤੇ ਅੱਜ ਦੇ ਟਾਈਮ 'ਚ ਮੈਂ ਹੁਣ ਕਹਿਣਾ ਨਹੀਂ ਚਾਹੂੰਗਾ ਬਾਬਾ,
ਅਸੀਂ ਜੇ ਕਲਾ ਫਸਟ ਡਿਵੀਜ਼ਨ ਵੀ ਲੈ ਕੇ ਆਉਂਦੇ ਸੀ ਨਾ, ਬਸ ਨਾਰਮਲ ਸੀ।
ਨਾਰਮਲ ਸੀ ਸਾਡੇ ਘਰੇ ਫਸਟ ਡਿਵੀਜ਼ਨ, ਕੋਈ ਵੱਡੀ ਗੱਲ ਨਹੀਂ।
ਘਰ ਦਾ ਕੰਮ ਵੀ ਕਰਕੇ ਜਾਓ, ਜੇ ਅਸੀਂ ਕਹਿੰਦੇ ਅਸੀਂ ਇਕੱਲਾ ਪੜ੍ਹਨਾ ਪੇਪਰਾਂ ਦਾ ਕੰਮ।
ਮੈਂ ਮੈਂ ਤਾਂ ਦੱਸਦਾ, ਅਸੀਂ ਇਹ ਚੀਜ਼ ਹੀ ਵੇਖੀ ਆ। ਮੰਨ ਲਾ ਕਿਸੇ ਆਂਢ ਗੁਆਂਢ ਕਿਸੇ ਜਵਾਕ ਦੇ ਸੱਟ ਲੱਗ ਜਾਣੀ, ਅਗਲਿਆਂ ਨੇ ਕਹਿਣਾ ਲੈ ਪੁੱਤ ਮਿੰਟੋ ਮਿੰਟ ਮੈਡੀਕਲ ਤੇ ਲੈ ਕੇ ਜਾਣਾ ਹਨਾ, ਤੇ ਸਾਡੇ ਹਲਦੀ ਲਾ ਕੇ ਕੋਈ ਨਹੀਂ ਠੀਕ ਹੋ ਜਾਣਾ, ਪੰਜਾਂ ਦਿਨਾਂ 'ਚ ਰਿਕਵਰੀ ਹੋ ਜਾਣੀ। ਇਸ ਟਾਈਮ ਦੇ ਲੈਵਲ ਦੇ ਅਸੀਂ ਚੀਜ਼ਾਂ ਵੇਖੀਆਂ ਆ।
ਨਹੀਂ, ਤੁਸੀਂ ਉਹ ਵੀ ਦੱਸੋ, ਇਹਨਾਂ ਦਿਨਾਂ ਦੀ ਗੱਲ ਸੀ, ਮੀਂਹ ਪੈਂਦੇ ਸੀ, ਗੁੱਗੂ ਨੇ ਨਿੱਕੇ ਨਾਲ ਕੀ ਕੀਤਾ?
ਹਾਂ, ਉਹ ਜ਼ਰੂਰ ਦੱਸੋ
ਫਿਰ ਜਦੋਂ ਗੁੱਗੂ ਨੂੰ ਪੈਂਦੀਆਂ
ਸ਼ੁੱਕਰਵਾਰ ਦਾ ਦਿਨ ਸੀ,
ਕੀ ਹੋਇਆ।
ਸੀ, ਜਦੋਂ ਗੁੱਗੂ ਨੂੰ
ਮੈਚ ਚੱਲਦਾ ਪਿਆ ਸੀ।
ਹਾਂ, ਸਾਡੀ ਮੰਮੀ ਨੂੰ ਕ੍ਰਿਕਟ ਦਾ ਸ਼ੌਂਕ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਸੀਗਾ
ਪੈਂਦੀਆਂ ਹੁੰਦੀਆਂ ਸੀ ਉਹ ਗੱਲ।
ਇਹ ਟੀਵੀ ਵੇਖ
ਤੇ ਇਹ ਮੰਮੀ ਤੇ ਮੇਰੀ ਨਾਨੀ ਦੋਵੇਂ ਟੀਵੀ ਵੇਖੀ ਜਾਂ।
ਮੱਝ ਚੋਂਦੀ ਸੀ ਮੈਂ।
ਨਹੀਂ ਜੀ, ਟੀਵੀ ਦੇਖਦੀ ਪਈ ਸੀ ਮੈਚ।
ਨੋ ਜੀ ਮੰਮੀ, ਦੁਪਹਿਰ ਦਾ ਟਾਈਮ ਸੀ।
ਮੈਚ ਨਹੀਂ ਜੀ, ਪੰਜ ਸਾਢੇ ਪੰਜ ਵਜੇ ਦਾ ਟਾਈਮ ਸੀ, ਮੈਚ ਲੱਗਾ ਸੀਗਾ ਤੇ ਮੈਂ ਮੱਝ ਥੱਲੇ ਆਣ ਕੇ ਬੈਠੀ ਸੀਗੀ ਤੇ ਤੁਸੀਂ ਅੰਦਰ ਕੰਮ ਕਰਦੀਆਂ ਸੀ, ਨਾਨੀ ਤੁਹਾਡੀ ਕੋਲੇ ਅੰਦਰ ਕੰਮ ਕਰਵਾਉਂਦੀ ਪਈ ਵੀ ਆਟਾ ਉਟਾ ਗੁੰਨਦੇ ਪਏ, ਇਹ ਕੰਮ ਕਰਦੀਆਂ ਸੀ।
ਚੈੱਕ ਕਰਾ ਸਕਦੇ, ਰਾਜੂ ਹੱਸ ਕੇ ਜਾਂਦਾ ਹੋਇਆ, ਰਾਜੂ ਹੱਸ ਕੇ ਜਾਂਦਾ ਹੋਇਆ।
ਤੇ ਗੁਰਸ਼ਰਨ ਨੇ ਕੀ ਕੀਤਾ, ਉਹਨਾਂ ਸਮਿਆਂ 'ਚ ਆਲ ਆਊਟ ਟਿੱਕੀ ਜਿਹੀ ਰੱਖਣ ਵਾਲੀ ਮਸ਼ੀਨ ਆਉਂਦੀ ਹੁੰਦੀ ਸੀ ਨਾ, ਉਹ ਮਸ਼ੀਨ ਸੀ।
ਟਿੱਕੀ ਰੱਖਣ ਵਾਲੀ ਮਸ਼ੀਨ ਆਉਂਦੀ ਹੁੰਦੀ ਸੀ।
ਇਹਨੇ ਕੀ ਕੀਤਾ, ਉਹ ਮਸ਼ੀਨ ਨੂੰ ਚੈੱਕ ਕਰਨ ਦੇ ਲਈ ਨਾ ਇਹਨੇ ਉਹਦੀਆਂ ਤਾਰਾਂ ਲਾ ਕੇ ਨਾ, ਇੱਕ ਤਾਰ ਲਾ ਕੇ ਪਲੱਗ 'ਚ ਤੇ ਦੂਸਰਾ ਪਲੱਗ ਜਿਹੜਾ ਉਹ ਬਲਕਰਨ ਦੇ ਹੱਥ 'ਚ ਫੜਾਤਾ ਤੇ ਮਗਰੋਂ ਜਾ ਕੇ ਸੁੱਚ ਛੱਡਤੀ।
ਕੀ ਚੀਜ਼? ਅੱਛਾ,
ਤੁਸੀਂ ਬਲੀਵ ਕਰੋਗੇ, ਸਾਡੇ ਮੁੰਡੇ ਦਾ ਹੱਥ ਸਾਰਾ ਇੱਥੋਂ ਸੜ ਗਿਆ ਸੀ ਤੇ ਇਹ ਕੋਲ ਹੱਸ ਰਿਹਾ ਸੀ।
ਆ ਤੁਹਾਨੂੰ ਅਗਲੇ ਵਲੌਗ 'ਚ ਮੈਂ ਸ਼ੋਅ ਕਰੂੰਗਾ, ਅੱਜ ਵੀ ਉਵੇਂ ਨਿਸ਼ਾਨੀ ਉਹਦੇ ਹੱਥ 'ਤੇ।
ਫੇਰ ਉਹਨੂੰ ਪਰਾਤ ਚ ਆਟਾ ਖੜਾ ਕੀਤਾ, ਆਟਾ
ਹਾਂ,
ਹੈਂ।
ਪਾ ਕੇ ਸਾਰਾ ਸੁੱਕਾ ਆਟਾ ਮਲਿਆ, ਨਿੱਕਾ ਜਿਹਾ ਤਾਂ ਸੀਗਾ।
ਨਿੱਕਾ ਜਿਹਾ ਸੀਗਾ ਤੇ ਸੀ।
ਫੇਰ ਤਾਂ ਉਹਦਾ ਲੈ ਕੇ ਗਏ।
ਬੈਕ ਟੂ ਬੇਸਿਕ, ਅੱਜ ਦਾ ਵਲੌਗ ਖਤਮ ਹੁੰਦਾ ਹੈ। ਗੱਲਾਂ ਲੰਮੀਆਂ ਹੋ ਜਾਣਗੀਆਂ, ਵਲੌਗ ਬਹੁਤ ਲੰਮਾ ਹੋ ਜਾਣਾ। ਤੇ ਲਵ you ਅੰਨੇਵਾ ਚੈਨਲ।
ਹਾਂ, ਸਹੀ, ਸੌਰੀ।
ਆਪਾਂ ਬਾਕੀ ਟੌਪਿਕ ਬਾਅਦ ਚ ਸ਼ੇਅਰ ਕਰਾਂਗੇ, ਤੁਸੀਂ ਵੀ ਆਪਦੇ ਕਨਸੈਪਟ ਦੱਸੋ, ਸਾਡੇ ਨਾਲ ਆਹ ਚੀਜ਼ ਹੁੰਦੀ ਰਹੀ ਸੀ ਤੇ ਆਪਾਂ ਉਹ ਮੁੱਦੇ ਤੇ ਡਿਸਕਸ ਜ਼ਰੂਰ ਕਰਨਾ। ਹਾਂ, ਕੀ ਜਾ ਤੇ ਬੁਟੀਕ ਤੇ ਕੰਮ ਕਰ ਜਾ ਕੇ ਵਿਹਲੀ।
ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਹਾਂ, ਚਾਹ ਪੀਣ ਲੱਗੀ ਆ।
ਕਰਨ ਲੱਗੀ ਆ, ਤੁਸੀਂ ਬਿਠਾ ਕੇ ਬੈਠੇ ਚਾਹ ਪਿਆਉਣ ਲਈ।
ਚਲੋ ਜੀ, ਸਤਿ ਸ੍ਰੀ ਅਕਾਲ। Please like, share, subscribe subscribe ਜ਼ਰੂਰ।
love you ਅੰਨੇਵਾ ਜੀ।